ਇਲੈਕਸ਼ਨ ਸਿਸਟਮ ਹੈ, ਸਿਰਾਂ ਦੀ ਗਿਣਤੀ ਹੋਣੀ ਹੈ, ਉੱਥੇ ਘੱਟ ਗਿਣਤੀਆਂ ਜਿਹੜੀਆਂ ਕਦੀ ਵੀ ਨਹੀਂ ਸੱਤਾ ਦੇ ਵਿੱਚ ਆ ਸਕਦੀਆਂ।
ਨਹੀਂ ਆ ਸਕਦੀਆਂ, ਬਿਲਕੁਲ।
ਅਸੀਂ ਤਾਂ ਅਸੀਂ ਤਕਰੀਬਨ 2.5-3% ਆ।
ਜਦੋਂ ਕਿ ਵੋਟ ਬੈਂਕ ਉਹਨਾਂ ਦਾ ਵੀ ਜ਼ਿਆਦਾ
ਮੁਸਲਮਾਨ ਤਾਂ 20% ਤੇ 19-20% ਨੇ, ਸ਼ਾਇਦ 17% ਕਿਹਾ ਜਾ ਰਿਹਾ। ਇੰਨਾ ਹੋਣ ਦੇ ਬਾਵਜੂਦ ਵੀ ਉਹ ਕਿਸੇ ਇੱਕ ਸੀਟ ਤੋਂ ਵੀ ਆਪਣੇ ਤੌਰ ਤੇ ਕਹਿਣ ਵੀ ਅਸੀਂ ਆਪਣਾ ਮੈਂਬਰ ਪਾਰਲੀਮੈਂਟ ਇਲੈਕਟ ਕਰਾ ਲਈਏ, ਨਹੀਂ ਕਰਾ ਸਕਦੇ।
ਨਹੀਂ ਕਰਾ
ਸਾਡੇ ਕੋਲ ਤਾਂ ਫਿਰ ਥੋੜ੍ਹੀ ਬਹੁਤੀ ਸਮਰੱਥਾ ਹੈ, ਕਿਉਂਕਿ ਸਾਡੀ ਕੰਸਨਟ੍ਰੇਸ਼ਨ ਹੈ ਪੰਜਾਬ ਦੇ ਵਿੱਚ। ਕੋਈ ਘੱਟ ਗਿਣਤੀਆਂ ਉਹਨਾਂ ਦਾ ਭਵਿੱਖ ਨਹੀਂ। ਜਿਹੜਾ ਸੰਵਿਧਾਨ ਬਣਾਇਆ ਗਿਆ, ਇਹਦੇ ਵਿੱਚ ਘੱਟ ਗਿਣਤੀਆਂ ਵਾਸਤੇ ਕੋਈ ਪ੍ਰੋਵੀਜ਼ਨ ਹੀ ਨਹੀਂ ਰੱਖਿਆ ਗਿਆ ਇਹ ਘੱਟੋ ਘੱਟ ਘੱਟ ਗਿਣਤੀਆਂ ਵਾਸਤੇ ਸੀਟਾਂ ਰਿਜ਼ਰਵ ਹੋਣ। ਜੇ ਸਿੱਖਾਂ ਦੀ ਗਿਣਤੀ 2.5-3% ਹੈ ਤੇ ਮੈਂ ਕਹਿੰਦਾ 3% ਹੀ ਸਹੀ, 3% ਸੀਟਾਂ ਰਿਜ਼ਰਵ ਹੋਣ ਸਾਡੇ ਦੇਸ਼ ਦੇ ਵਿੱਚ।
ਜੀ ਜੀ
ਜੇ ਮੁਸਲਮਾਨਾਂ ਦੀ ਗਿਣਤੀ 17%, 18% ਹੈ ਤੇ 17-18% ਸੀਟਾਂ ਉਹਨਾਂ ਵਾਸਤੇ ਰਿਜ਼ਰਵ ਹੋਣ। ਫਿਰ ਹਰ ਹਾਊਸ ਦੇ ਵਿੱਚ ਸਾਡੇ ਤਕਰੀਬਨ 15 ਮੈਂਬਰ ਘੱਟੋ ਘੱਟ ਜਾਣੇ ਜਿਹੜੇ ਨੇ, ਉਹ ਨਿਸ਼ਚਿਤ ਹੋਣਗੇ। ਸਿੱਖ ਫੇਸ ਵਾਲੇ 15 ਮੈਂਬਰ ਘੱਟੋ ਘੱਟ ਜਾਣਗੇ। ਮੁਸਲਮਾਨਾਂ ਦੇ ਘੱਟੋ ਘੱਟ 100 ਮੈਂਬਰ ਜਿਹੜੇ ਨੇ ਹਰ ਹਾਊਸ ਦੇ ਵਿੱਚ ਜਾਣਗੇ। ਇਸ ਤਰ੍ਹਾਂ ਹੀ ਦੂਜੀਆਂ ਘੱਟ ਗਿਣਤੀਆਂ ਜਿਹੜੀਆਂ ਨੇ, ਉਹਨਾਂ ਦੀ ਇਸ ਤਰ੍ਹਾਂ ਹੀ ਨੁਮਾਇੰਦਗੀ ਹੋਏਗੀ। ਇਹ ਸਾਰੀਆਂ ਚੀਜ਼ਾਂ ਲੋੜ ਹੈ ਆਵਾਜ਼ ਉਠਾਉਣ ਦੀ, ਇਹਨੂੰ ਗੱਲ ਨੂੰ ਚਲਾਉਣ ਦੀ ਲੋੜ ਹੈ। ਲੇਕਿਨ ਸਭ ਤੋਂ ਪਹਿਲਾਂ ਤੇ ਇਹ ਹੈ ਵੀ ਅੱਜ ਜਿਹੜਾ ਮੌਜੂਦਾ ਸੰਵਿਧਾਨ ਹੈ, ਉਹਨੂੰ ਤਾਂ ਬਚਾਇਆ ਜਾਵੇ ਨਾ।
ਜੀ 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 ਜੀ
ਜੇ ਉਹ ਮੌਜੂਦਾ ਹੀ ਨਹੀਂ ਬਚੇਗਾ ਤੇ ਫਿਰ ਅੱਗੋਂ ਦੀ ਇੰਪਰੂਵਮੈਂਟ ਦੀ ਆਪਾਂ ਕੀ ਆਸ ਕਰ ਸਕਦੇ?
ਕੋਈ ਆਸ ਨਹੀਂ ਕੀਤੀ ਜਾ ਸਕਦੀ।
ਕਿਉਂਕਿ ਇਹਨਾਂ ਦੀ ਜਿਹੜੀਆਂ ਨੀਤੀਆਂ ਨੇ, ਉਹ ਤੇ ਮੌਜੂਦਾ ਨੂੰ ਇਹ ਖਤਮ ਕਰਨ ਦੀਆਂ।